ਫੱਤੇਵਾਲ ਦੀ ਪਹਿਲੀ ਚਾਹ, ਸੰਗਤ ਪ੍ਰਸ਼ਾਦ ਲੈ ਕੇ ਆਈ ਹੈ, ਅਚਾਰ ਦਾ, ਹਰਿਆ ਚਾਰਾ, ਦਾਣਾ, ਫੀਡ, ਇਹ ਸਾਰੇ ਹੀ ਪਿੰਡ ਫੱਤੇਵਾਲੇ, ਪਿੰਡ ਫੱਤੇਵਾਲੇ ਪਹੁੰਚਾਉਣੀ ਇੱਧਰ। ਬਾਬੇ ਨਾਨਕ ਦਾ ਲੰਗਰ 13 ਹੀ 13, ਪਹਿਲੀ ਚਾਹ ਸਵੇਰ ਦੀ ਤੇ ਚੱਲ ਰਿਹਾ ਸੰਗਤਾਂ ਵੱਲੋਂ ਫੁੱਲ ਭਰਪੂਰ ਨਾਲ ਲੰਗਰ। 13 ਹੀ 13 ਬਾਬੇ ਨਾਨਕ ਦਾ ਲੰਗਰ। ਵਾਹਿਗੁਰੂ। ਆਹ ਹੜ੍ਹ ਪੀੜਤਾਂ ਵਾਸਤੇ ਟਰਾਲੀਆਂ ਟਰੈਕਟਰ ਲੈ ਕੇ ਆਏ ਬਠਿੰਡੇ ਦੇ ਵਿੱਚੋਂ, ਤੇ ਜਿਹੜੀਆਂ ਪਿੰਡ ਫੱਤੇ ਵਾਲੇ ਥੱਲੇ ਪਾਣੀ ਦੇ ਵਿੱਚ ਲੈ ਕੇ ਜਾਣੀਆਂ, ਜਿਹੜੀਆਂ ਸਿੱਧੀਆਂ ਦੇਗਾਂ ਖੋਲ੍ਹਣੀਆਂ। ਪਹਿਲਾਂ ਪੁੱਠੀਆਂ ਦੇਗਾਂ ਬੜੀਆਂ ਚੱਲੀਆਂ, ਹੁਣ ਸਿੱਧੀਆਂ ਦੇਗਾਂ ਚੱਲਣੀਆਂ ਥੱਲੇ ਪਾਣੀ ਦੇ ਵਿੱਚ ਪਿੰਡ ਫੱਤੇ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਗਿਆ ਪਾਣੀ।